ਪੰਜਾਬ ਵਿੱਚ ਵਧ ਰਹੇ ਫਿਰੌਤੀਆਂ ਦੇ ਮਾਮਲੇ ਅਤੇ ਕਤਲ ਦੇ ਮਾਮਲਿਆਂ ਨੂੰ ਵੇਖਦੇ ਹੋਏ ਪੰਜਾਬ ਪੁਲਿਸ ਵੱਲੋਂ ਲਗਾਤਾਰ ਹੀ ਗਲਤ ਅਨਸਰਾਂ ਤੇ ਸ਼ਿਕੰਜਾ ਕੱਸਿਆ ਜਾ ਰਿਹਾ ਹੈ। ਇਸੇ ਲੜੀ ਦੇ ਤਹਿਤ Amritsar ਦਿਹਾਤੀ ਪੁਲਿਸ ਨੂੰ ਉਸ ਵੇਲੇ ਵੱਡੀ ਸਫਲਤਾ ਹਾਸਲ ਹੋਈ, ਜਦੋਂ ਉਹਨਾਂ ਵੱਲੋਂ ਵੱਖ-ਵੱਖ ਮਾਮਲਿਆਂ ਵਿੱਚ 6 ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਗਿਆ, ਜਿਨ੍ਹਾਂ ਦੇ ਕੋਲੋਂ 8 ਪਿਸਤੌਲ, 34 ਜਿੰਦਾ ਰੌਂਦ, 9 mm, 12 ਰੌਂਦ, 10 ਰੌਂਦ, 315 ਬੋਰ ਹਥਿਆਰ ਬਰਾਮਦ ਹੋਏ ਹਨ। ਇਸ ਮੌਕੇ ਤੇ ਪੁਲਿਸ ਦਾ ਕਹਿਣਾ ਹੈ ਕਿ ਗੁਪਤ ਸੂਚਨਾ ਦੇ ਆਧਾਰ ਤੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ।
ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਇੱਥੇ ਆਏ ਹਾਂ ਤੁਹਾਡੇ ਨਾਲ ਸਾਂਝਾ ਕਰਨ ਵਾਸਤੇ। ਲਾਸਟ 2 ਦਿਨ ਕਾਫੀ ਆਪਰੇਸ਼ਨ ਚੱਲਿਆ ਸੀ ਆਪਣਾ Amritsar ਰੂਰਲ ਪੁਲਿਸ ਦੇ ਵਿੱਚ। ਨਾਲ ਬੀਐਸਐਫ ਦੇ ਨਾਲ ਜੋੜ ਕੇ ਆਪਾਂ ਨੇ ਕਾਫੀ ਆਪਰੇਸ਼ਨਸ ਕੀਤੇ ਹੈ। According directions of DGP Punjab, DIG Border Range, SSP Amritsar Rural, ਜੋ ਥੱਲੇ ਟੀਮਸ ਹੈ, ਇਹਨਾਂ ਨੇ ਕਾਫੀ ਮਿਹਨਤ ਕੀਤੀ ਹੈ ਤੇ ਰਿਕਵਰੀ ਹੋਇਆ ਹੈ ਜੀ 8 ਪਿਸਟਲਸ, 66 ਲਾਈਵ ਰਾਉਂਡਸ ਤੇ 6 ਅਕਿਊਜ਼ਡ ਨੂੰ ਆਪਾਂ ਫੜਿਆ ਹੈ ਅੱਡ ਅੱਡ ਕੇਸ 'ਚ। ਪਹਿਲਾ ਕੇਸ ਹੈ ਜੀ, ਵਿੱਚ ਸੀਆਈਏ ਤੇ ਮਜੀਠਾ ਦੇ ਪੁਲਿਸ ਨੇ ਨਾਲ ਕੰਮ ਕੀਤੇ ਹੈ, ਐਫਆਈਆਰ ਨੰਬਰ 103। ਇਹ ਸੀਗਾ ਜੀ ਇੰਟੈਲੀਜੈਂਸ ਬੇਸਡ ਆਪਰੇਸ਼ਨ ਸੀਗਾ, ਜਿਹਦੇ 'ਚ ਹੈਰੀ ਚੱਡੇ ਵਾਲਾ ਇੱਕ ਗੈਂਗ ਦੇ ਇੱਕ ਗੈਂਗਸਟਰ ਨੂੰ ਆਪਾਂ ਫੜਿਆ ਹੈ। ਹੈਰੀ ਚੱਡੇ ਦੇ ਨਾਲ ਇੱਕ ਬੰਦਾ ਜੁੜਿਆ ਸੀ ਗੁਰਪ੍ਰੀਤ ਸਿੰਘ, ਜੋ ਰਹਿਣ ਵਾਲਾ ਪੀਐਸ ਮਜੀਠਾ ਹੈ। ਗੁਰਪ੍ਰੀਤ ਸਿੰਘ, ਬਿਕਰਮਜੀਤ ਸਿੰਘ ਤੇ ਸੁਖਦੇਵ ਸਿੰਘ ਤਿੰਨੋਂ ਨਾਲ ਕੰਮ ਕਰਕੇ ਇਹਨਾਂ ਨੇ ਲਏ ਸੀ ਜੀ 9 mm ਦੇ ਦੋ ਪਿਸਟਲਸ, ਇੱਕ PS5 pistol, 30 live rounds 9 mm ਦੀ ਤੇ ਪੰਜ ਲਾਈਵ ਰਾਉਂਡ 30 ਬੋਰ ਦੀ। ਇਹ ਗੁਰਪ੍ਰੀਤ ਸਿੰਘ ਜਿਹੜਾ ਹੈ ਜੀ, ਉਹਦੇ ਉੱਤੇ ਪਹਿਲੇ 6 ਪਰਚੇ ਐਫਆਈਆਰਜ਼ ਹੈ। ਉਹ ਹੁਣੇ ਬਾਹਰ ਆਏ ਸੀ ਜੇਲ੍ਹ ਤੋਂ 3 ਮਹੀਨੇ ਪਹਿਲੇ। ਇਹ ਸਾਰੇ ਹੈ 25 ਟੂ 35 ਏਜ ਵਾਲੇ ਨੌਜਵਾਨ। ਇਹਨਾਂ ਦਾ ਇਰਾਦਾ ਸੀ, ਹੈਰੀ ਚੱਡੇ ਨੇ ਇਹਨਾਂ ਨੂੰ ਡਾਇਰੈਕਸ਼ਨ ਦਿੱਤੇ ਸੀ ਕਿਸੇ ਇੱਕ ਇਹਨਾਂ ਦੇ ਅਕਿਊਜ਼ਡ ਨੂੰ, ਇਹਨਾਂ ਦੇ ਜੋ ਆਪੋਜ਼ਿਟ ਪਾਰਟੀ ਨੂੰ ਮਾਰਨ ਵਾਸਤੇ। ਤੋ Amritsar ਰੂਰਲ ਪੁਲਿਸ ਨੇ ਕਾਫੀ ਚੰਗਾ ਕੰਮ ਕਰਕੇ, ਸੀਆਈਏ ਤੇ ਮਜੀਠਾ ਪੁਲਿਸ ਨੇ ਚੰਗਾ ਕੰਮ ਕਰਕੇ ਇਹਨਾਂ ਨੇ ਇੱਕ ਟਾਰਗੇਟਡ ਕਿਲਿੰਗ ਨੂੰ ਅਵਰਟ ਕੀਤੇ ਹੈ। ਇਹਦੇ 'ਚ ਇੱਕ ਕੋ ਅਕਿਊਜ਼ਡ ਸੀਗਾ ਜਿਹਦਾ ਨਾਮ ਨੂਰ ਹੈ, ਉਹ ਹੁਣ ਸਪੌਟ ਤੋਂ ਫਰਾਰ ਹੈ। ਉਹਨਾਂ ਵਾਸਤੇ ਆਪਾਂ ਟੀਮਸ ਲਾਏ ਹੈ ਲੱਭਣ ਵਾਸਤੇ। ਦੂਜਾ ਕੇਸ ਹੈ ਜੀ ਪੀਐਸ ਮਹਿਤੇ ਦਾ। ਪੀਐਸ ਮਹਿਤੇ 'ਚ ਐਫਆਈਆਰ ਨੰਬਰ 99, ਇੱਕ ਗੁਰਤਾਜ ਸਿੰਘ ਹੈ ਏਲੀਅਸ ਤਾਜ, ਜਿਹਦਾ ਉਮਰ 22 ਸਾਲ ਹੈ, ਜਿਹਦੇ ਤੇ ਪਹਿਲੇ ਕੋਈ ਪਰਚਾ ਹੈ ਨਹੀਂ। ਇਹਨਾਂ ਤੋਂ ਰਿਕਵਰੀ ਹੋਇਆ ਹੈ ਇੱਕ 9 mm ਪਿਸਟਲ, ਇੱਕ ਮੈਗਜ਼ੀਨ ਤੇ ਚਾਰ ਲਾਈਵ ਰਾਉਂਡਸ। ਇੱਕ ਗੁਰਜੰਟ ਦਾ ਲਿੰਕੇਜ ਸੀਗਾ ਅਰਜਨ ਮੰਗੇ ਪਿੰਡ ਦਾ ਬਿੱਲੇ ਮੰਗੇ ਦੇ ਨਾਲ, ਤੇ ਹੁਣ ਤੱਕ ਦੀ ਤਫਤੀਸ਼ ਇਹ ਆਇਆ ਹੈ ਕਿ ਇਹ ਵੀ ਕੋਈ ਵਾਰਦਾਤ ਕਰਨ ਵਾਲੇ ਸੀ ਤੇ ਮਹਿਤਾ ਪੁਲਿਸ ਨੇ ਕਾਫੀ ਚੰਗਾ ਕੰਮ ਕਰਕੇ ਇਹ ਵੀ ਅਵਰਟ ਕੀਤੇ ਹੈ।
ਤੀਜੀ ਆਪਣਾ ਬੜੀ ਕਾਮਯਾਬੀ ਹੈ ਬੀਐਸਐਫ ਦੇ ਨਾਲ ਸਾਂਝਾ ਆਪਰੇਸ਼ਨ ਕਰਕੇ ਜੀ। ਸਪੈਸ਼ਲ ਸੈੱਲ ਜਿਹੜਾ ਹੈ Amritsar ਰੂਰਲ ਦਾ, ਉਹਨਾਂ ਨੇ ਸਾਂਝਾ ਆਪਰੇਸ਼ਨ ਕੀਤੇ ਹੈ ਬੀਐਸਐਫ ਦੇ ਨਾਲ ਤੇ ਨੁਮਾਇੰਦਾ ਆਪਣੇ ਨਾਲ ਬੈਠੇ ਹੈ, ਡੀਸੀ ਜੀ ਬੈਠੇ ਹੈ, ਤੇ ਜੱਗੂ ਭਗਵਾਨਪੁਰੀਆ ਗੈਂਗ ਦੇ ਇੱਕ ਟਾਰਗੇਟਡ ਕਿਲਿੰਗ ਜਿਹੜਾ ਹੋਣ ਵਾਲਾ ਸੀ ਤੇ ਉਹ ਵੀ ਅਵਰਟ ਕੀਤੇ ਲਾਸਟ ਇੱਕ ਦਿਨ ਚ। ਐਫਆਈਆਰ ਰਜਿਸਟਰ ਹੋਇਆ ਹੈ 143 ਪੀਐਸ ਕੰਬੋਜ, ਜਿਹਦੇ 'ਚ ਇੱਕ 30 ਬੋਰ ਦੇ ਪਿਸਟਲ, ਇੱਕ 32 ਬੋਰ ਦੇ ਪਿਸਟਲ, ਪੰਜ ਲਾਈਵ ਰਾਉਂਡਸ ਤੇ 32 ਬੋਰ ਦਾ ਪੰਜ ਲਾਈਵ ਰਾਉਂਡ ਔਰ ਰਿਕਵਰ ਕੀਤੇ ਹੈ। ਉਹ ਦੋ ਦੋਸ਼ੀ ਹੈ ਜੀ, ਇੱਕ ਮਨਜੋਤ ਸਿੰਘ ਹੈ ਜੋ 22 ਸਾਲ ਦਾ ਉਮਰ ਹੈ, ਉਹ ਹੈ ਪੀਐਸ ਕਲਸੀਆਂ ਦੀ। ਇੱਕ ਅੰਮ੍ਰਿਤਪਾਲ ਸਿੰਘ ਹੈ ਤਰਨਤਾਰਨ ਦੀ, ਉਹ ਵੀ 23 ਸਾਲ ਦਾ ਉਮਰ ਦਾ ਹੈ। ਇਹਨਾਂ ਨੂੰ ਟਾਰਗੇਟ ਦਿੱਤੇ ਸੀ USA based criminal Harpinder Singh alias Laddi, ਜੋ ਕੰਟੈਕਟ ਸੀਗਾ ਮਨਜੋਤ ਦੇ ਨਾਲ, ਤੇ ਇਹਨਾਂ ਨੇ ਇਹਨਾਂ ਨੂੰ ਪਿਸਟਲਸ ਦੀ ਸਪਲਾਈ ਕੀਤੇ ਸੀ ਤੇ ਇੱਕ ਲੋਕਲ ਮੇਡ ਪਿਸਟਲ ਸਪਲਾਈ ਕੀਤਾ ਸੀ, ਇੱਕ ਥਰੂ ਕੋਰੀਅਰ ਸਪਲਾਈ ਕੀਤਾ ਸੀ ਫਰਮ ਪਾਕਿਸਤਾਨ। ਇਹਨਾਂ ਦਾ ਵੀ ਇਰਾਦਾ ਸੀਗਾ ਕਿ ਇੱਕ ਆਪੋਜ਼ਿਟ ਗੈਂਗ ਵਾਲੇ ਨੂੰ ਮਾਰਨ ਦੀ, ਉਹ ਵੀ ਆਪਾਂ ਇੰਟੈਲੀਜੈਂਸ ਪਰ ਆਪਰੇਸ਼ਨ ਨਾਲ ਅਲੋਂਗ ਬੀਐਸਐਫ ਆਪਾਂ ਨੇ ਥਵਾਰਟ ਕੀਤੇ। ਤੀਜਾ ਇੱਕ ਔਰ ਰਿਕਵਰੀ ਹੈ ਜੀ ਆਪਣਾ ਪੀਐਸ ਕੱਤੂਨੰਗਲ ਦੀ, ਇਹ ਵੀ ਕਾਫੀ ਬੜੀਆ ਹੈ। ਇੱਕ ਬਲਜੀਤ ਸਿੰਘ ਅਲੀਆਸ ਬੱਲੀ, ਜਿਹਦਾ ਉਮਰ 30 ਸਾਲ ਹੈ, ਨਾਲ ਗੁਰਮੀਤ ਸਿੰਘ ਅਲੀਆਸ ਨਿੱਕੂ, ਜਿਹਦਾ ਉਮਰ ਵੀ 30 ਦੇ ਕਰੀਬ ਹੀ ਹੈ। ਬਲਜੀਤ ਸਿੰਘ ਦੇ ਉੱਤੇ ਤਿੰਨ ਐਫਆਈਆਰ ਪਹਿਲੇ ਆਰਮਸ ਐਕਟ ਦੀ, ਐਨਡੀਪੀਐਸ ਐਕਟ ਦੀ, ਤੇ ਗੁਰਮੀਤ ਦੇ ਉੱਤੇ ਥੈਫਟ ਦਾ ਕਾਫੀ ਪਰਚੇ ਹੈ। ਇਹ ਦੋਨੋਂ ਬ੍ਰਦਰਸ ਹੈ। ਇਹਨਾਂ ਤੋਂ ਰਿਕਵਰੀ ਹੋਇਆ ਹੈ ਦੋ 32 ਬੋਰ ਦੇ ਪਿਸਟਲ, ਪੰਜ ਲਾਈਵ ਰਾਉਂਡ, 10 ਲਾਈਵ ਰਾਉਂਡ 30 ਬੋਰ ਦੀ ਤੇ ਦੋ ਲਾਈਵ ਰਾਉਂਡਸ। ਇਹ ਬਲਜੀਤ ਤੇ ਗੁਰਮੀਤ ਤੋਂ ਜਿਹੜਾ ਰਿਕਵਰੀ ਹੋਣਾ ਹੈ, ਉਹ ਉਹਨਾਂ ਦੇ ਘਰ ਤੋਂ ਹੋਇਆ ਹੈ ਤੇ ਦੋਨੋਂ ਫਰਾਰ ਹੈ, ਇਹਨਾਂ ਦਾ ਅਰੈਸਟ ਪੈਂਡਿੰਗ ਹੈ। ਟੋਟਲ ਹੁਣ ਤੱਕ 8 ਪਿਸਟਲਸ ਪਕੜੇ ਹੈ ਜੀ, 6 66 ਲਾਈਵ ਰਾਉਂਡਸ ਤੇ 6 ਅਕਿਊਜ਼ਡ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ।